ਬਹੁਤ ਵਧੀਆ।
ਫਿਰ ਰਿਸ਼ਤੇਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਹੁਣ ਇਹ ਦੁਨੀਆ ਨੂੰ ਨਹੀਂ ਪਤਾ, ਇਹ ਕਿਸੇ ਡੋਨਰ ਨੂੰ ਨਹੀਂ ਪਤਾ ਕਿ ਸਾਡਾ ਇਹ ਵੀ ਹਿਸਾਬ ਕਿਤਾਬ ਚੱਲਦਾ। ਇਹ ਚੀਜ਼ਾਂ ਦਾ ਕੋਈ ਨਹੀਂ ਦੇਖ ਰਿਹਾ ਨਾ, ਪਰ ਸਾਨੂੰ ਲੱਗਦਾ ਕਿ ਰੱਬ ਤਾਂ ਦੇਖ ਰਿਹਾ। ਜਿਹੜੇ ਵਿਚਾਰੇ ਲੋਕ ਥੋੜਾ ਹੈ ਰੌਲਾ ਰੱਪਾ ਕਰਦੇ ਨੇ ਮੇਰੇ ਨਾਲ, ਉਹ ਵੀ ਚੰਗੇ ਲੋਕ ਨੇ, ਪਰ ਉਹਨਾਂ ਵਿਚਾਰੇ ਭਟਕੇ ਹੋਏ ਨੇ। ਉਹਨਾਂ ਨੂੰ ਲੱਗਦਾ ਹੈ ਕਿ ਇਸ ਦੁਨੀਆ ਦੇ ਵਿੱਚ ਕੋਈ ਵੀ ਬਿਨ ਮਤਲਬ ਕਿਸੇ ਦੀ ਸੇਵਾ ਨਹੀਂ ਕਰ ਸਕਦਾ।
ਜਿੱਦਣ ਅਸੀਂ ਜਾਣਾ ਬਸ ਵੀ ਤੁਹਾਡੇ ਕੋਲ ਆ ਕੇ
ਜਾਣਾ ਅਸੀਂ ਤੁਹਾਨੂੰ ਮਿਲ ਕੇ ਤੇ
ਵਾਹ ਵਾਹ,
ਮੰਮਾ ਇੰਨੇ ਟਾਈਮ ਦੇ ਵੀ
ਬਹੁਤ
thank you.
ਜਾ ਕੇ
ਨਹੀਂ ਨਹੀਂ, thank
ਜ਼ਿਆਦਾ ਮੈਂ ਹੋਈ ਵੀ ਸੀ ਵੀ।
ਆਣਾ, ਜਾ ਕੇ ਆਣਾ।
you. ਮਾਲਕ ਤੁਹਾਨੂੰ ਖੁਸ਼ੀਆਂ ਦੇਵੇ, ਘਰ 'ਚ ਤੰਦਰੁਸਤੀ ਦੇਵੇ ਤੁਸੀਂ।
ਬਈ ਸਾਡੇ ਈਵਨ ਕਿ ਸਾਡੇ ਰਿਸ਼ਤੇਦਾਰਾਂ ਨੇ, ਸਾਡੇ ਨੇੜੇ ਵਾਲਿਆਂ ਨੇ ਵੀ ਕਿਹਾ ਵੀ ਨਹੀਂ, ਉੱਥੇ ਕੁਛ ਨਹੀਂ, ਤੁਸੀਂ ਕਿਉਂ ਐਵੇਂ ਉਹ ਕਰਦੇ ਹੋ?
ਹਾਂ, ਇੱਦਾਂ ਕਰਦੇ ਆ।
ਸਾਨੂੰ ਪਤਾ, ਅਸੀਂ ਤੁਹਾਡੀ ਇੱਕ ਵੀ ਵੀਡੀਓ ਨਹੀਂ ਮੈਂ ਛੱਡਦੀ,
ਸਭ
Thank you ਭੈਣੇ,
ਸਾਰਾ
ਦੇਖਦੇ ਨੇ ਸਾਰਾ
thank you.
ਦਿਨ ਮੈਂ ਇਹੀ ਕੁਛ ਕਰ ਰਹੀ ਹਾਂ।
ਕੁਝ।
ਕਿਵੇਂ ਲੱਗਿਆ ਫਿਰ ਤੁਹਾਨੂੰ ਇੱਥੇ ਆ ਕੇ?
ਹਾਂਜੀ, ਬਹੁਤ ਵਧੀਆ
ਬਹੁਤ ਵਧੀਆ
ਫਿਰ
ਭਾਜੀ, ਬਹੁਤ ਵਧੀਆ।
ਲੱਗਿਆ।
ਰਿਸ਼ਤੇਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹਨੂੰ ਕੁਛ ਨਹੀਂ, ਜੇ ਤੁਹਾਨੂੰ ਰੱਬ ਨਹੀਂ ਦੇਖਣਾ, ਇੱਧਰ ਆ ਕੇ ਬਸ ਇਹ ਦੇਖ ਲਓ।
ਉਹ ਨਹੀਂ
ਸੱਚੀ ਭਾਜੀ, ਬਹੁਤ ਸੱਚੀ।
ਨਹੀਂ ਨਹੀਂ, ਰਿਸ਼ਤੇਦਾਰਾਂ ਨੂੰ ਇਹ ਕਹੋ ਕਿ ਘਰ ਬੈਠੇ ਅਜ਼ੰਪਸ਼ਨਸ ਨਾ ਕਰੋ, ਇੱਥੇ ਆਓ।
ਹਾਂ, ਇੱਕ ਵਾਰੀ ਆ ਕੇ ਦੇਖੋ
ਇੱਕ ਵਾਰ
ਐਕਚੁਅਲੀ ਚੱਕਰ ਪਤਾ ਕਿ
ਜ਼ਰੂਰ।
ਆ ਕੇ ਦੇਖ ਲਓ।
ਹਾਂ,
ਮੇਰਾ
ਸਾਰੇ ਇਹੀ ਕਹਿੰਦੇ ਨੇ ਵੀ ਪਤਾ ਨਹੀਂ ਉਹ ਜੇਬ 'ਚ ਪਾ ਲੈਂਦਾ, ਉਹਨੂੰ ਕਿਉਂ ਦੇਣ ਚੱਲੇ ਹੋ?
ਹਾਂ
ਦੇਖਿਆ, ਉਹ ਕਹਿੰਦੇ ਨਹੀਂ ਜੀ, ਅਸੀਂ ਨਹੀਂ ਲੈਣੇ ਹੈਗੇ, ਅਸੀਂ ਆਨਲਾਈਨ ਵੀ ਨਹੀਂ ਲੈਣੇ।
ਮੇਰਾ ਮੇਰਾ ਮੈਂ ਤੁਹਾਨੂੰ ਦੱਸਦਾ।
ਸਾਡੇ ਕੋਲ ਭਾਜੀ ਨਾ ATM ਨਹੀਂ ਸੀਗਾ। ਆ ਭਾਜੀ ਹੋਣੀ ਆਏ ਨਾ, ਸਾਡਾ ATM block ਹੋ ਗਿਆ, ਅਸੀਂ ਪੈਸੇ ਕਢਵਾਉਣ ਲੱਗੇ ਤੇ ਅਸੀਂ ਕਿਹਾ ਵੀ ਹੁਣ ਕਿਵੇਂ ਕਰੀਏ?
ਓਹੋ,
ਅਸੀਂ ਕਿਹਾ ਆਨਲਾਈਨ ਪਵਾ ਲਓ ਭਾਜੀ, ਤੇ ਭਾਜੀ ਹੋਣੀ ਕਹਿੰਦੇ ਨਹੀਂ, ਅਸੀਂ ਆਨਲਾਈਨ ਨਹੀਂ ਪਵਾਉਣਾ। ਅਸੀਂ ਸਾਰੇ ਲੱਭਦੇ ਲੱਭਦੇ ਕਿਸੇ ਨੇ ਸਾਨੂੰ ਕੈਸ਼ ਨਹੀਂ ਦਿੱਤਾ, ਕੁਦਰਤੀ ਆ ਭਾਜੀ ਮਿਲ ਗਏ ਪਟਿਆਲੇ, ਇਹਨਾਂ ਦੇ ਸਹੁਰੇ
ਇਹ ਪਟਿਆਲੇ ਹੈ ਉਹਨਾਂ ਦੇ।
ਵਾਹ ਵਾਹ ਵਾਹ, ਹਾਂ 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 ਹਾਂ।
ਨੇ ਹੈਪੀ ਚਿਕਨ ਵਾਲੇ ਇਹ, ਹਨਾ। ਤੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਉੱਧਰ ਦੇਣੇ ਨੇ। ਉਹ ਵਿਚਾਰਿਆਂ ਨੇ ਘਰੋਂ ਪੇਮੈਂਟ ਮੰਗਾ ਕੇ ਮੈਨੂੰ ਗੂਗਲ ਪੇ ਕੀਤਾ, ਮੈਂ ਉਹਨਾਂ ਨੂੰ ਦਿੱਤੇ।
ਐਕਚੁਅਲੀ ਭੈਣੇ, ਰੌਲਾ ਨਾ ਮੇਰਾ ਦੁਨੀਆ ਨਾਲ ਕੋਈ ਬਹੁਤਾ ਲੰਮਾ ਚੌੜਾ ਨਹੀਂ ਹੈਗਾ, ਬਸ ਥੋੜੀ ਜਿਹੀ ਜੈਲਸੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਦੇਖਦੇ ਨੇ ਨਾ, ਉਹ ਹਿਊਮਨ ਨੇਚਰ ਹੈ, ਮੈਨੂੰ ਵੀ ਕਿਸੇ ਤੋਂ ਹੋ ਸਕਦੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਹੋ ਸਕਦੀ ਹੈ, ਸਹੀ ਗੱਲ।
ਹਾਂ ਹਾਂ ਹਾਂ
ਪਰ ਮੈਂ ਇਹ ਕਹਿਣਾ ਹੁੰਦਾ ਕਿ ਤੁਸੀਂ ਮੈਨੂੰ ਸਾਈਡ ਤੇ ਰੱਖ ਕੇ ਨਾ ਇੱਥੇ ਆ ਕੇ NGO ਦਾ ਕਾਰਜ ਦੇਖੋ,
ਹਾਂ ਹਾਂ, ਇੱਕ ਵਾਰੀ ਆ ਕੇ ਦੇਖਣਗੇ।
ਹਾਂਜੀ ਹਾਂ, ਇੱਕ ਵਾਰ।
ਕਿਉਂਕਿ ਖੁਦ ਟੀਮ ਮੈਂਬਰ ਬਣੋ।
ਹਾਂ।
ਹਾਂਜੀ ਹਾਂ,
ਖੁਦ ਜਦੋਂ ਤੱਕ ਤੁਸੀਂ ਟੀਮ ਮੈਂਬਰ ਨਹੀਂ ਬਣਦੇ, ਪ੍ਰੈਕਟੀਕਲੀ ਖੁਦ ਇਨਵੋਲਵ ਨਹੀਂ ਹੁੰਦੇ,
ਹੂੰ ਹੂੰ
ਹਾਂਜੀ
ਤੁਸੀਂ ਨਹੀਂ ਮਹਿਸੂਸ ਕਰ ਸਕਦੇ ਕਿ ਇੱਥੇ ਕੀ ਹੋ ਰਿਹਾ।
ਨਹੀਂ ਮਹਿਸੂਸ ਕਰ ਸਕਦੇ। ਹਾਂ, ਸੋਸ਼ਲ ਮੀਡੀਆ ਅੱਡ ਹੈ ਬਿਲਕੁਲ।
ਸੋਸ਼ਲ ਮੀਡੀਆ ਲਈ ਦੁਨੀਆ ਹੋਰ ਹੈ, ਕਿਉਂਕਿ ਜਿਹੜੇ ਵਿਚਾਰੇ ਲੋਕ ਥੋੜਾ ਹੈ ਰੌਲਾ ਰੱਪਾ ਕਰਦੇ ਨੇ ਮੇਰੇ ਨਾਲ, ਉਹ ਵੀ ਚੰਗੇ ਲੋਕ ਨੇ, ਪਰ ਉਹਨਾਂ ਵਿਚਾਰੇ ਭਟਕੇ ਹੋਏ ਨੇ।
ਹਾਂਜੀ ਹਾਂ,
ਉਹਨਾਂ ਨੂੰ ਲੱਗਦਾ ਹੈ ਕਿ ਇਸ ਦੁਨੀਆ ਦੇ ਵਿੱਚ ਕੋਈ ਵੀ ਬਿਨ ਮਤਲਬ ਕਿਸੇ ਦੀ ਸੇਵਾ ਨਹੀਂ ਕਰ ਸਕਦਾ, ਕੋਈ ਨਾ ਕੋਈ ਪਿੱਛੇ ਨਾ ਪਿੱਛੇ ਫਾਇਦਾ ਹੈ।
ਹਾਂਜੀ ਹਾਂ, ਹਾਂਜੀ।
ਤਾਂ ਜਦੋਂ ਕੋਈ ਕਰਦਾ ਤਾਂ ਉਹਨਾਂ ਨੂੰ ਵਿਸ਼ਵਾਸ ਨਹੀਂ ਹੁੰਦਾ, ਪਰ ਜਦੋਂ ਖੁਦ ਕਰਨ ਲੱਗਣ ਫਿਰ ਕਿਵੇਂ ਬਿਨਾਂ ਮਤਲਬ ਤੋਂ ਹੋ ਸਕਦੀ ਹੈ?
ਫੇਰ ਹੁੰਦਾ, ਹਾਂਜੀ ਹਾਂ, ਸਹੀ ਗੱਲ।
ਤਾਂ ਇਹ ਬੜੀ ਸੋਹਣੀ ਦੁਨੀਆ ਹੈ, ਪਰ ਜਿਹੜੇ ਲੋਕ ਹੁਣ ਸਮਝਣਾ ਹੀ ਨਹੀਂ ਚਾਹੁੰਦੇ। ਹੁਣ ਜਿਵੇਂ ਤੁਸੀਂ ਇੰਨੀ ਦੇਰ ਦੇ ਬੈਠੇ ਹੋ, ਮੈਨੂੰ ਤਾਂ ਇਹ ਵੀ ਨਹੀਂ ਕਈ ਵਾਰ ਪਤਾ ਹੁੰਦਾ ਕਿ ਅੱਜ ਦੀ ਕਿੰਨੀ ਸੇਵਾ ਕੀ ਹੈ ਕੀ ਨਹੀਂ।
ਹਾਂ।
ਸਾਡਾ ਕੰਮ ਹੈ ਪੇਸ਼ੈਂਟ ਦੇਖਣਾ, ਉਹਨਾਂ ਨੂੰ ਗੱਲਬਾਤ ਕਰਨੀ। ਤੁਸੀਂ ਸਾਰਾ ਪ੍ਰੋਸੈਸ ਤੇ ਦੇਖਿਆ ਹੀ ਹੈ।
ਹਾਂਜੀ ਹਾਂ, ਦੇਖ ਲਿਆ ਭਾਜੀ।
ਹਾਂਜੀ, ਹਾਂ, ਬਹਿ ਕੇ ਦੇਖਿਆ ਮੈਂ ਪ੍ਰੋਪਰ ਹੀ।
ਅਸੀਂ ਤਾਂ 500 ਰੁਪਏ ਦੇ ਪਿੱਛੇ ਵੀ ਮਰੀਜ਼ ਨਾਲ ਲੜ ਪਈਦਾ ਕਿ ਨਹੀਂ ਯਾਰ, ਤੇਰਾ ਡੋਨਰ ਦਾ ਪੈਸਾ ਗਲਤ ਨਾ ਜਾਵੇ, ਨਹੀਂ ਤਾਂ ਲਟਾਣ ਨੂੰ ਮੈਨੂੰ ਕੀ ਹੈ ਯਾਰ।
ਹਾਂਜੀ
ਉਹ ਇੱਕ ਅਸੀਂ ਵੀਡੀਓ ਪਾਈ ਭੈਣ ਦੀ, 4 ਮਿਲੀਅਨ ਉਹਦੇ ਵਿਊਜ਼ ਹੋ ਗਏ।
ਹੂੰ ਹੂੰ
ਮੈਂ ਉਸ ਬੱਚੀ ਲਈ 4 ਕਰੋੜ ਰੁਪਏ ਇਕੱਠਾ ਕਰ ਸਕਦਾ, ਪਰ ਅਸੀਂ ਸਿਰਫ ਉਹਨੂੰ ਇਸ ਟਾਈਮ ਕੈਸ਼ 17,000 ਰੁਪਏ ਦਵਾਇਆ ਕਿ ਤੂੰ ਇਹਦੇ ਨਾਲ ਖਰਚ ਲੈ, ਰੋਟੀ ਪਾਣੀ ਖਾ ਲੈ, ਬਾਕੀ ਤੇਰਾ ਟ੍ਰੀਟਮੈਂਟ ਸਾਰਾ ਫਿਰ ਸਾਡੇ ਵੱਲੋਂ ਹੀ ਹੋਏਗਾ। ਕਿਉਂਕਿ ਕੰਟਰੋਲਡ ਵੇ ਜੇ ਤੁਸੀਂ ਨਹੀਂ ਕਰੋਗੇ ਤਾਂ ਫਿਰ ਉਹ ਤਾਂ ਸੌਖਾ ਹੈ ਕਿ ਆਹ ਮਰੀਜ਼ ਹੈ ਜੀ, ਇਹ ਉਹਦਾ ਨੰਬਰ ਹੈ ਜੀ, ਤੇ ਡਾਇਰੈਕਟ ਸੇਵਾ ਕਰ ਦਿਓ।
ਹਾਂਜੀ।
ਫਿਰ ਤੁਹਾਨੂੰ ਕੀ ਪਤਾ ਕਿੱਥੇ ਕਿੰਨੀ ਦੇਣੀ ਹੈ, ਕਿੱਥੇ ਕਿੰਨੀ ਕੰਟਰੋਲ ਕਰਨੀ ਹੈ।
ਮੋਸਟਲੀ ਲੋਕੀ ਨਾ ਫਾਊਂਡੇਸ਼ਨਸ ਵਾਲੇ ਕਰ।
ਭਾਜੀ, ਬਸ ਸਾਡੀ ਇੱਕ ਰਿਕੁਐਸਟ ਆ ਵੀ ਤੁਸੀਂ ਨਾ ਵੀ ਆਨਲਾਈਨ ਦੇ ਬਗੈਰ, ਕਿਉਂਕਿ ਅਸੀਂ ਹੁਣ ਬਾਹਰ ਚੱਲੇ ਹਾਂ, ਅਸੀਂ ਸਾਰੇ ਕਮਾਉਣ ਵਾਲੇ ਹਨਾ, ਫੈਮਿਲੀ ਪੂਰੀ ਕਮਾਉਣ ਵਾਲੀ, ਅਸੀਂ ਚਾਹੁੰਦੇ ਹਾਂ ਵੀ ਅਸੀਂ ਉੱਥੋਂ ਵੀ ਤੁਹਾਡੇ ਨਾਲ ਜੁੜੇ ਰਹੀਏ, ਹਨਾ।
ਮੈਂ ਪੱਕਾ ਕਰੂੰਗਾ ਭੈਣੇ, ਕੁਛ ਨਾ ਕੁਛ ਹੱਲ ਪੱਕਾ ਕਰੂੰਗਾ।
ਹਾਂਜੀ ਹਾਂ,
ਜਿਵੇਂ ਨਾ ਹੁਣ ਅੱਜ ਮੈਂ ਆਪਣੀ ਗਰੁੱਪ 'ਚ ਟੀਮ ਨਾਲ ਲੜ ਰਿਹਾ ਸੀਗਾ, ਜਿਵੇਂ ਸਾਡੇ ਗਰੁੱਪਸ ਨੇ, ਤੁਸੀਂ ਦੇਖੋ ਇਹਦੇ ਵਿੱਚ ਇੱਕ ਇੱਕ ਰੁਪਏ ਦਾ ਇੱਕ ਇੱਕ ਪੇਸ਼ੈਂਟ ਦਾ ਹਿਸਾਬ ਪੈਂਦਾ।
ਹੂੰ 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 ਹਾਂ ਹਾਂ
ਹੁਣ ਇਹ ਦੁਨੀਆ ਨੂੰ ਨਹੀਂ ਪਤਾ, ਇਹ ਕਿਸੇ ਡੋਨਰ ਨੂੰ ਨਹੀਂ ਪਤਾ ਕਿ ਸਾਡਾ ਇਹ ਵੀ ਹਿਸਾਬ ਕਿਤਾਬ ਚੱਲਦਾ,
ਹਾਂਜੀ ਹਾਂ,
ਹਾਂ
ਪਰ ਫਿਰ ਵੀ ਅਸੀਂ ਕੋਸ਼ਿਸ਼ ਕਰੀਦੀ ਹੈ। ਮੈਂ ਤੁਹਾਨੂੰ ਫਰੀਦਕੋਟ ਦਾ ਗਰੁੱਪ ਦਿਖਾਣਾ, ਸਾਡਾ ਰੋਜ਼ ਦਾ ਕਈ ਵਾਰ 25 25 30 30 ਹਜ਼ਾਰ ਦੀ ਮੈਡੀਸਨ ਚੱਲ ਜਾਂਦੀਆਂ। ਜਿਵੇਂ ਹੁਣ ਅੱਜ ਦਾ ਹੈ, ਦੇਖੋ ਅੱਜ ਦੇ ਗਰੁੱਪ ਦੇ ਵਿੱਚ ਆ ਸਾਰੇ ਪੇਸ਼ੈਂਟਸ ਪੈ ਰਹੇ ਨੇ ਜਿਨ੍ਹਾਂ ਨੂੰ ਦਵਾਈਆਂ ਜਾ ਰਹੀਆਂ ਨੇ।
ਹਾਂਜੀ
ਹੁਣ ਇਦਾਂ ਹੀ ਉਹ ਨੇ ਆ ਜਿੱਥੋਂ ਮੈਡੀਸਨ ਜਾਂਦੀਆਂ ਨੇ। ਹੁਣ ਆ ਦੇਖੋ, ਆ ਮੇਰੀਆਂ ਰਿਕਾਰਡਿੰਗ ਅੱਜ ਦੀਆਂ ਪਈਆਂ ਹੋਈਆਂ ਕਿ ਆ ਪੇਸ਼ੈਂਟ ਦੀ ਕਿੰਨੇ ਦੀ ਦਵਾਈ ਗਈ, ਕੀ ਹਿਸਾਬ ਕਿਤਾਬ ਹੈ।
ਹਾਂਜੀ,
ਆ ਦੇਖੋ ਕਿ 5000 ਦੀ CT scan ਇਹਨਾਂ ਦੀ ਕਿਉਂ ਕਰਾਈ,
ਰਿਪੋਰਟਾਂ ਲੇਟ ਹੋਣਗੀਆਂ ਇਹਨਾਂ ਦੀਆਂ, ਇਹ ਕੱਲ ਲਏ ਆ ਸੈਂਪਲ।
ਆ 2500 ਰੁਪਏ ਦਾ ਕੀ ਹੈ। ਹੁਣ ਇਹ ਡੀਪਲੀ ਚੀਜ਼ਾਂ ਲੋਕਾਂ, ਹੁਣ ਦੇਖੋ ਆ ਰਸੀਦਾਂ ਆ ਰਹੀਆਂ, ਇਹ ਡੀਪਲੀ ਮੈਂ ਦੱਸ ਤਾਂ ਦਊਂਗਾ ਪਰ ਲੋਕਾਂ ਕੋਲ ਸਮਾਂ ਹੀ ਨਹੀਂ ਸੁਣਨ ਦਾ।
ਹਾਂ, ਉਹ ਤੁਸੀਂ ਦੱਸ ਵੀ ਨਹੀਂ ਸਕਦੇ ਮਤਲਬ। ਸਮਾਂ, ਹਾਂ, ਸਮਾਂ ਨਹੀਂ ਹੈ।
ਲੋਕ ਬੈਠਣ ਮੇਰੇ ਨਾਲ, ਦੇਖਣ ਕਿ ਇਹ NGO ਕੰਮ ਕਿਵੇਂ ਕਰਦੀ ਹੈ।
ਹਾਂ
ਹੁਣ ਇਹਦੇ ਤੇ ਤੁਸੀਂ ਇਹ ਹਿਸਾਬ ਲਾ ਲਓ, ਬੜੀ ਸ਼ੌਕਡ ਜਿਹੀ ਚੀਜ਼ ਹੈ, ਮੈਂ ਤੁਹਾਨੂੰ ਦਿਖਾ ਦਿੰਦਾ। ਮੈਂ ਗਰੁੱਪ 'ਚ ਅੱਜ ਪੜ੍ਹਿਆ ਕਿ ਕਿਸੇ ਪੇਸ਼ੈਂਟ ਨੂੰ ਡਾਕਟਰ ਨੇ ਫਰੂਟ ਖਾਣ ਲਈ ਕਹਿਤਾ, ਤਾਂ ਸਾਡੀ ਟੀਮ ਨੇ ਆ ਮੁਹੰਮਦ ਮਕਸੂਦ ਪੇਸ਼ੈਂਟ ਨੂੰ 150 ਰੁਪਏ ਕੈਸ਼ ਫਰੂਟ ਵਾਸਤੇ, 150 ਰੁਪਏ ਦੇ ਵੀ ਅਸੀਂ ਮਤਲਬ ਗਰੁੱਪ 'ਚ ਪਾਉਂਦੇ ਕਿ ਇਹਨੂੰ 150 ਰੁਪਏ ਦੇ ਦਿਓ, ਇਹਨੇ ਫਰੂਟ ਖਾਣਾ ਮੈਡੀਕਲ ਸ਼ਾਪ ਤੇ, ਕਿ ਯਾਰ ਚਲੋ ਯਾਰ ਇਹਦਾ ਡਾਕਟਰ ਨੇ ਫਰੂਟ ਲਿਖ ਕੇ ਦਿੱਤਾ ਕਿ ਇਹਨੂੰ
ਹਾਂ ਹਾਂ। 150 ਰੁਪਏ ਕੈਸ਼। ਹਾਂ, ਕੱਲਾ ਕੱਲਾ ਚੀਜ਼ ਦਾ ਹਿਸਾਬ, ਹਾਂ।
ਹਾਂਜੀ ਹਾਂ,
ਫਰੂਟ ਦੇ ਵੀ ਪੈਸੇ ਦੇ ਦਿਓ।
ਹਾਂ ਹਾਂ
ਕਈ ਵਾਰ ਇਹ ਵੀ ਪਾਉਂਦੇ ਨੇ ਕਿ 50 ਰੁਪਏ ਦਾ ਨਾਰੀਅਲ ਪੀਣਾ, ਇਹਨੂੰ 50 ਰੁਪਏ ਨਾਰੀਅਲ ਵਾਸਤੇ ਵੀ ਦੇ ਦਿਓ, ਕਿ ਲੋਕਾਂ ਦਾ ਦਾਨ ਗਲਤ ਜਗ੍ਹਾ ਨਾ ਜਾਵੇ।
ਹਾਂਜੀ ਹਾਂ।
ਇਹ ਚੀਜ਼ਾਂ ਦਾ ਕੋਈ ਨਹੀਂ ਦੇਖ ਰਿਹਾ ਨਾ, ਪਰ ਸਾਨੂੰ ਲੱਗਦਾ ਕਿ ਰੱਬ ਤਾਂ ਦੇਖ ਰਿਹਾ।
ਹਾਂ ਹਾਂ।
ਤਾਂ ਕੋਸ਼ਿਸ਼ ਕਰੀਦੀ ਹੈ ਕਿ ਜਿੰਨੀ ਵੱਧ ਤੋਂ ਵੱਧ ਸਹੀ ਜਗ੍ਹਾ ਤੁਹਾਡੀ ਸੇਵਾ ਲੱਗੇ ਉਹ ਲਵਾਈਏ। ਬਾਕੀ ਬਹੁਤ ਧੰਨਵਾਦ ਤੁਸੀਂ ਆਏ ਸਪੈਸ਼ਲੀ ਪਟਿਆਲੇ ਤੋਂ, ਮਹਾਰਾਜ ਤੁਹਾਨੂੰ ਹੋਰ ਦੇਵੇ ਤੇ ਤੁਸੀਂ ਐਂ ਹੀ ਸੇਵਾ ਕਰਦੇ ਰਹੋ।
ਬਹੁਤ ਬਹੁਤ ਵਧੀਆ ਕੰਮ ਕਰ ਰਹੇ ਹੋ।
ਲਵਾਇਓ ਭਾਈ ਸੇਵਾ, ਆ ਜਾਓ ਪਲੀਜ਼, ਆ ਜਾਓ, ਲਵਾਓ ਜੀ, ਲਵਾਓ, ਆ ਜਾਓ ਆ ਜਾਓ ਆ ਜਾਓ ਆ ਜਾਓ ਬਾਈ, ਆ ਜਾਓ, ਲਵਾ ਦਿੰਦੇ, ਆ ਜਾਓ।
ਹਾਂ ਭਾਜੀ, ਥੋੜਾ ਜਲਦੀ ਕਰਵਾ ਦਿਓ, ਅਸੀਂ ਨਾ ਕੱਲ੍ਹ ਜਾਣਾ।
ਵੀਰੇ, ਤੁਹਾਡੀ ਫਿਜ਼ੀਕ ਬਹੁਤ ਵਧੀਆ ਐਕਚੁਅਲੀ ਮੈਂ ਨਹੀਂ ਨਹੀਂ, ਹਾਂ ਹਾਂ, ਠੀਕ ਹੈ, ਠੀਕ ਹੈ।
thank you. ਹੁਣ ਤਾਂ ਇਹ ਡਾਊਨਫਾਲ ਚੱਲ ਰਿਹਾ ਮੇਰਾ, ਸ਼ੋਲਡਰ ਇੰਜਰੀ ਥੋੜ੍ਹੀ ਜਿਹੀ, ਬਾਕੀ ਜਲਦੀ ਤੱਕ ਪਾਵਾਂਗੇ ਵਾਪਸੀ।
ਮੈਂ ਵੀ ਜਾਣਾ, ਮਤਲਬ ਮੈਂ ਦੇਖਦਾ ਤੁਹਾਨੂੰ snapchat ਵਗੈਰਾ ਤੇ ਨਾ, ਬਹੁਤ ਵਧੀਆ ਲੱਗਦਾ ਦੇਖ ਕੇ।
Thank you, thank you, thank you, thank you. ਤੁਹਾਡੀ ਵੀ ਸੋਹਣਾ ਯਾਰ, ਡੋਲਾ ਡੋਲਾ ਤਕੜਾ ਤੁਹਾਡਾ।